ਜੋ ਆਰਮੀ ਭਰਾਵਾਂ ਨੇ, ਸਾਡੇ ਦੇਸ਼ ਦੇ ਸਿਪਾਹੀਆਂ ਨੇ ਜੋ ਕਿਹਾ, ਵਧੀਆ ਕਿਹਾ ਕਿ ਨਾ ਜਾਓ, ਜੋ ਕਿ ਮਾਹੌਲ ਖਰਾਬ ਚੱਲਣ ਡਿਆ, ਉਹਦੀ ਵਜ੍ਹਾ ਕਾਰਨ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ। ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ। ਲੜਾਈ ਦਾ ਮਾਹੌਲ ਜਾਪਣ ਡਿਆ, ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ। ਜੈ ਹਿੰਦ ਸਾਰਿਆਂ ਨੂੰ।
ਮੇਰਾ ਨਾਮ ਤਾਂ ਕਸ਼ਮੀਰਾ ਸਿੰਘ ਹੈ।
ਕਿੱਥੋਂ ਆਏ, ਕਿੱਥੋਂ ਸੀ ਸੰਗਤ?
ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ।
ਤੇ ਕੀ ਕਹਿੰਦੇ ਕੀ ਹੈ ਭਾਜੀ ਹੁਣ?
ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਅਭੀ ਅੱਗੇ ਜਾਣ ਤੇ ਬਾਅਦ ਦੇ ਵਿੱਚ ਅਪਲਾਈ ਕਰ ਸਕਦੇ ਮੈਂ ਨਾ ਬਾਅਦ 'ਚ ਜਦੋਂ ਪੰਜ ਚਾਰ ਦਿਨ ਬਾਅਦ, ਜਦੋਂ ਮਾ- ਮਾਹੌਲ ਠੀਕ ਹੋ ਜਾਵੇ।
ਤੁਸੀਂ ਸਵੇਰੇ ਵੀ ਜਦੋਂ ਘਰੋਂ ਤੁਰੇ ਹੋਵੋਗੇ, ਉਦੋਂ ਵੀ ਮਨ ਦੇ ਵਿੱਚ ਹੋਏਗਾ ਸ਼ਾਇਦ।
ਉਦੋਂ ਹੈ ਸੀ, ਪਰ ਨਹੀਂ ਦੇਖਿਆ ਵੀ ਚੱਲ ਠੀਕ ਹੈ, ਕੋਈ ਸ਼ਾਇਦ ਲੰਘਣ ਦੇ ਦੇਣ।
ਕਿਉਂਕਿ ਗੁਰੂ ਦਾ ਦਰ ਹੈ, ਸ਼ਾਇਦ ਗੁਰੂ ਦੇ ਦਰ ਤੇ।
ਤਾਂ ਇਸੇ ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਜਾਣ ਦੇ ਦਿੰਦੇ।
ਵੇਟ ਕੀਤੀ ਸ਼ਾਇਦ ਤੁਸੀਂ ਕਾਫੀ ਦੇਰ।
ਵੇਟ ਕਰੀਏ ਅੱਧਾ ਘੰਟਾ।
ਸਾਰੇ ਹੈ ਜੀ।
ਹੁਣ ਸਾਰੇ ਵਾਪਸ ਮੋੜ ਦਿੱਤਾ ਜੀ?
ਸਾਰੇ ਵਾਪਸ ਮੋੜਤੇ ਜੀ, ਹਾਂਜੀ ਹਾਂਜੀ।
ਕਿੰਨੇ ਕੁ ਸ਼ਰਧਾਲੂ ਸਨ?
ਸ਼ਰਧਾਲੂ ਦੋ ਸੌ ਤੋਂ ਉੱਪਰ ਸੀਗੇ, ਦੋ ਸੌ ਤੀਹ ਪੈਂਤੀ ਸੀਗੇ ਜੀ, ਹਾਂਜੀ।
ਭਾਜੀ, ਕਿੰਨੇ ਕੁ ਸ਼ਰਧਾਲੂ ਹੋਗੇ ਸੀ ਉੱਥੇ?
ਹਾਂਜੀ।
ਕਿੰਨੇ ਕੁ ਲੋਕ ਸੀ ਤੁਸੀਂ?
ਅਸੀਂ ਪੰਜ ਜਣੇ ਸੀਗੇ ਜੀ, ਟੋਟਲ ਦੋ ਸੌ ਪੈਂਤੀ ਚਾਲੀ ਬੰਦੇ ਸੀਗੇ ਜੀ, ਹਾਂਜੀ ਹਾਂਜੀ।
ਤੇ ਕੀ ਕਿਹਾ?
ਹਾਂਜੀ।
ਕੀ ਕਹਿ ਕੇ ਮੋੜ ਦਿੱਤਾ?
ਗੇਟ ਨਹੀਂ ਖੁੱਲਿਆ ਪਾਕ ਪਾਕਿਸਤਾਨ ਤੋਂ ਜੀ, ਗੇਟ ਖੁੱਲਿਆ ਨਹੀਂ ਹੈ, ਹਾਂਜੀ।
ਆਪਣਾ ਨਾਮ ਦੱਸ ਦਿਓ।
ਹਰਤੀਰ ਕੌਰ।
ਅੱਛਾ, ਤੁਸੀਂ ਦਰਸ਼ਨ ਲਈ ਗਏ ਸੀ, ਕੀ ਕਹਿੰਦੇ ਕੀ ਆ ਅੱਗੇ ਤੁਹਾਨੂੰ?
ਹਾਂਜੀ। ਬਸ ਉਸੋਂ ਆਰਡਰ ਨਹੀਂ ਆਇਆ ਨਾ, ਹਾਂ, ਦਰਸ਼ਨ ਬਸ ਆਈ।
ਮਨ ਦੇ ਵਿੱਚ ਤੇ ਮਲਾਲ ਹੋ ਇੱਕ ਮਲ- ਮਲਾਲ ਤੇ ਰਹਿੰਦਾ ਨਾ, ਗੁਰੂ ਕਾ ਗੁਰੂ ਦੇ ਦਰ ਤੇ ਚੱਲੇ ਸੀ।
ਮਨ ਦੇ ਵਿੱਚ ਠੀਕ ਹੈ, ਹਾਂ, ਠੀਕ ਹੈ। ਹਾਂ, ਵੀ ਚੱਲੇ ਸੀ, ਹਾਂ, ਇਹ ਤਾਂ ਹੈਗਾ ਵੀ ਘਰੋਂ ਵੀ ਇੱਕ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ, ਹਨਾ, ਹਾਂ, ਪਰ ਨਹੀਂ।